ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਵਾਹਿਗੁਰੂ ਦੇ ਸੇਵਕ ਦੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਪਰ ਅਰਦਾਸ ਕਰਨ ਦਾ ਵੀ ਕੋਈ ਢੰਗ ਤਰੀਕਾ ਹੁੰਦਾ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦੱਸਿਆ ਸੀ ਕਿ ਅਰਦਾਸ ਨੂੰ ਕਿਵੇਂ ਕਰਨਾ ਹੈ, ਪਰ ਅੱਜ ਦੇ ਸਮੇਂ ਵਿੱਚ ਅਸੀਂ ਉਹ ਗੱਲਾਂ ਭੁੱਲ ਚੁੱਕੇ ਹਾਂ। ਅਸੀਂ ਇਹ ਵੀ ਭੁੱਲ ਚੁੱਕੇ ਹਾਂ ਕਿ ਅਰਦਾਸ ਦੀ ਪਾਵਰ ਕਿੰਨੀ ਹੈ। ਤਾਂ ਫਿਰ ਅੱਜ ਅਸੀਂ ਅਰਦਾਸ ਦੇ ਬਾਰੇ ਵਿੱਚ ਹੀ ਸਰਵਣ ਕਰਾਂਗੇ। ਸੱਚੇ ਦਿਲੋਂ ਕੀਤੀ ਹੋਈ ਅਰਦਾਸ ਭਾਵੇਂ ਕਿੰਨੇ ਵੀ ਟੁੱਟੇ ਫੁੱਟੇ ਸ਼ਬਦਾਂ ਵਿੱਚ ਹੀ ਕਿਉਂ ਨਾ ਹੋਵੇ, ਉਹ ਵੀ ਕਬੂਲੀ ਜਾਂਦੀ ਹੈ। ਪਰ ਜੇ ਪ੍ਰੇਮ ਹੀ ਨਹੀਂ, ਤੁਹਾਡਾ ਮਨ ਹੀ ਸ਼ੁੱਧ ਨਹੀਂ, ਤਾਂ ਉਹ ਅਰਦਾਸ ਭਾਵੇਂ ਕਿੰਨੇ ਵੀ ਚੰਗੇ ਤੇ ਸੋਹਣੇ ਸ਼ਬਦਾਂ ਵਿੱਚ ਅਸੀਂ ਕਿਉਂ ਨਾ ਕਰ ਲਈਏ, ਕਦੇ ਵੀ ਕਬੂਲੀ ਨਹੀਂ ਜਾਂਦੀ। ਅਕਾਲ ਪੁਰਖ ਵਾਹਿਗੁਰੂ ਇਹ ਨਹੀਂ ਦੇਖਦੇ ਕਿ ਤੁਹਾਡੀ ਅਰਦਾਸ ਕਿੰਨੀ ਜ਼ਿਆਦਾ ਸ਼ੁੱਧ ਤੇ ਠੀਕ ਹੈ, ਨਾ ਹੀ ਉਹ ਇਹ ਦੇਖਦੇ ਨੇ ਕਿ ਤੁਹਾਡੀ ਅਰਦਾਸ ਕਿੰਨੀ ਲੰਬੀ ਹੈ, ਕਿਉਂਕਿ ਬਹੁਤ ਸਾਰੇ ਲੋਕ ਲੰਬੀ ਲੰਬੀ ਅਰਦਾਸ ਕਰਦੇ ਨੇ। ਇਸ ਲਈ ਸੱਚੇ ਪਾਤਸ਼ਾਹ ਕਦੇ ਵੀ ਤੁਹਾਡੀ ਅਰਦਾਸ ਦੀ ਗਿਣਤੀ ਮਿਣਤੀ ਨਹੀਂ ਕਰਦੇ ਕਿ ਤੁਸੀਂ ਕਿੰਨੇ ਸ਼ਬਦ ਵਰਤੇ ਨੇ। ਸੱਚੇ ਮਨ, ਸੱਚੇ ਦਿਲ ਤੋਂ ਕੀਤੀ ਹੋਈ ਅਰਦਾਸ ਕਦੇ ਵੀ ਨਿਸਫਲ ਨਹੀਂ ਜਾਂਦੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਅਰਦਾਸ ਜੋਦੜੀ ਦਾ ਆਰੰਭ ਕੀਤਾ ਸੀ, ਦਸ਼ਮੇਸ਼ ਪਿਤਾ ਜੀ ਨੇ ਉਹ ਸੰਪੂਰਨ ਕਰ ਦਿੱਤੀ। ਜਿੰਨੀ ਵੀ ਅਰਦਾਸ ਮੰਗਾਂ ਤੋਂ ਰਹਿਤ ਹੋਵੇ, ਓਨੀ ਹੀ ਮਨ ਦੀ ਇਕਾਗਰਤਾ ਨਾਲ ਜ਼ਰੂਰ ਕਰਨੀ ਚਾਹੀਦੀ ਹੈ। ਅਰਦਾਸ ਵਿੱਚ ਇੰਨੀ ਸ਼ਕਤੀ ਹੈ ਕਿ ਇਸ ਦੀ ਮਿਸਾਲ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਵੀ ਕੀਤੀ। ਮੁਗਲਾਂ ਦੇ ਟਾਕਰੇ ਸਮੇਂ ਬਾਬਾ ਦੀਪ ਸਿੰਘ ਜੀ ਨੇ ਜਦ ਭਾਰੀ ਕਟਾਵੱਢ ਕੀਤੀ ਤਾਂ ਸਭ ਮੁਗਲਾਂ ਨੇ ਇਕੱਠੇ ਹੋ ਕੇ ਬਾਬਾ ਜੀ ਤੇ ਹਮਲਾ ਕਰ ਦਿੱਤਾ, ਪਰ ਬਾਬਾ ਜੀ ਨੇ ਐਸਾ ਖੰਡਾ ਚਲਾਇਆ ਕਿ ਸਾਰੇ ਧਰਤੀ ਤੇ ਢੇਰ ਹੋ ਗਏ, ਪਰ ਉਹਨਾਂ ਦਾ ਆਪਣਾ ਸੀਸ ਵੀ ਧੜ ਨਾਲੋਂ ਵੱਖ ਹੋ ਗਿਆ। ਕਿਹਾ ਜਾਂਦਾ ਹੈ ਕਿ ਫਿਰ ਇੱਕ ਸਿੱਖ ਨੇ ਬਾਬਾ ਜੀ ਨੂੰ ਤਾਨਾ ਮਾਰਿਆ ਕਿ ਤੁਸੀਂ ਤਾਂ ਅਰਦਾਸ ਸ਼੍ਰੀ ਦਰਬਾਰ ਸਾਹਿਬ ਪੁੱਜ ਕੇ ਪ੍ਰਾਣ ਦੇਣ ਦੀ ਕੀਤੀ ਸੀ, ਪਰ ਆਪ ਤਾਂ ਰਸਤੇ ਵਿੱਚ ਹੀ ਸਾਥ ਛੱਡ ਗਏ ਹੋ। ਬਾਬਾ ਜੀ ਨੇ ਆਪਣਾ ਕੱਟਿਆ ਹੋਇਆ ਸੀਸ ਆਪਣੇ ਖੱਬੇ ਹੱਥ ਤੇ ਚੁੱਕਿਆ ਤੇ ਸੱਜੇ ਹੱਥ ਨਾਲ ਵੈਰੀ ਦਲ ਦਾ ਖੰਡੇ ਨਾਲ ਮੁਕਾਬਲਾ ਕਰਦੇ ਹੋਏ ਸ਼੍ਰੀ ਦਰਬਾਰ ਸਾਹਿਬ ਵੱਲ ਨੂੰ ਵਧਣ ਲੱਗੇ। ਮੁਗਲ ਦੇਖ ਕੇ ਇਹ ਸਭ ਡਰ ਗਏ ਤੇ ਉੱਥੋਂ ਭੱਜ ਨਿਕਲੇ। ਹੁਣ ਰਸਤਾ ਖਾਲੀ ਸੀ ਤੇ ਬਾਬਾ ਜੀ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪੁੱਜ ਗਏ ਅਤੇ ਸਰੀਰਕ ਨਿਬਲਤਾ ਕਾਰਨ ਆਪਣੇ ਆਪ ਨੂੰ ਅਯੋਗੇ ਬਣੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੱਕ ਹੀ ਲਿਆਏ ਅਤੇ ਸ਼ੁਕਰ ਕੀਤਾ ਉਸ ਅਕਾਲ ਪੁਰਖ ਦਾ, ਜਿਸ ਨੇ ਆਪਣੇ ਸੇਵਕ ਦੀ ਕੀਤੀ ਹੋਈ ਅਰਦਾਸ ਦੀ ਲਾਜ ਰੱਖੀ। ਇਹੋ ਜਿਹੀ ਮਿਸਾਲ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੇਲੇ ਵੀ ਦੇਖਣ ਵਿੱਚ ਆਈ, ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਰਨੈਲ ਅਕਾਲੀ ਫੂਲਾ ਸਿੰਘ ਨੂੰ ਹੁਕਮ ਹੋਇਆ ਕਿ ਨੌਸ਼ਹਿਰਾ ਥਿੱਥੜੀ ਦੀ ਪਹਾੜੀ ਤੇ ਹਮਲਾ ਕਰਕੇ ਵੈਰੀ ਨੂੰ ਭਾਜ ਪਾਉਣੀ ਹੈ, ਜਿਸ ਉੱਤੇ ਕਿ ਅਰਦਾਸਾ ਸੋਧਿਆ ਗਿਆ ਸੀ। ਐਨ ਹਮਲਾ ਕਰਨ ਸਮੇਂ ਉਹਨਾਂ ਨੂੰ ਸੂਚਨਾ ਮਿਲੀ ਕਿ ਤੋਪਖਾਨਾ ਤਾਂ ਹੱਲੇ ਉਸ ਜਗ੍ਹਾ ਤੇ ਪਹੁੰਚਿਆ ਹੀ ਨਹੀਂ ਜਿੱਥੇ ਕਿ ਲੜਾਈ ਹੋਣੀ ਸੀ ਤੇ ਉਡੀਕ ਕੀਤੀ ਜਾਵੇ। ਪਰ ਹੁਣ ਅਰਦਾਸਾ ਸੋਧਿਆ ਜਾ ਚੁੱਕਿਆ ਸੀ ਅਤੇ ਅਕਾਲੀ ਫੂਲਾ ਸਿੰਘ ਜੀ ਨੇ ਵੰਗਾਰ ਕੇ ਕਿਹਾ ਕਿ ਇੱਕ ਵਾਰ ਜੋ ਫੈਸਲਾ ਕਰਕੇ ਅਰਦਾਸਾ ਸੋਧ ਚੁੱਕੇ ਹਾਂ, ਇਸ ਲਈ ਰੁਕਿਆ ਨਹੀਂ ਜਾ ਸਕਦਾ, ਤੇ ਹੁਣ ਉਹਨਾਂ ਨੇ ਉਸੇ ਹੀ ਵਿਉਂਤ ਅਨੁਸਾਰ ਹਮਲਾ ਕਰ ਦਿੱਤਾ। ਅੱਗੇ ਅੱਗੇ ਆਪ ਚੱਲ ਪਏ ਅਤੇ ਪਿੱਛੇ ਪਿੱਛੇ ਗੁਰੂ ਰੂਪ ਖਾਲਸਾ ਫੌਜ ਵੀ ਨਗਾਰੇ ਵਜਾਉਂਦੀ ਗਈ।
ਬਹੁਤ ਹੀ ਭਿਆਨਕ ਲੜਾਈ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਫਤਿਹ ਬਖਸ਼ੀ। ਭਾਵੇਂ ਕਿ ਇਹ ਨਿਰਭੈ ਯੋਧੇ ਨੇ ਸ਼ਹੀਦੀ ਪਾ ਲਈ ਸੀ, ਪਰ ਫਿਰ ਵੀ ਜੋ ਉਹਨਾਂ ਨੇ ਅਰਦਾਸਾ ਸੋਧਿਆ ਸੀ, ਉਹ ਅਰਦਾਸ ਉਹਨਾਂ ਦੀ ਪੂਰੀ ਹੋ ਗਈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਬੱਚਾ ਨਹੀਂ ਸੀ। ਜਦੋਂ ਮਾਤਾ ਗੰਗਾ ਜੀ ਨੇ ਬਹੁਤ ਮੰਗ ਕੀਤੀ ਤਾਂ ਆਪ ਨੇ ਬਾਬਾ ਬੁੱਢਾ ਜੀ ਦੇ ਪਾਸ ਜਾ ਕੇ ਅਰਦਾਸ ਕਰਨ ਲਈ ਕਿਹਾ। ਮਾਤਾ ਜੀ ਨੇ ਬੜੇ ਹੀ ਸੁੰਦਰ ਪਕਵਾਨ ਪਕਾ ਕੇ ਪਾਲਕੀਆਂ ਘੋੜਿਆਂ ਸਮੇਤ ਬਾਬਾ ਜੀ ਦੇ ਪਾਸ ਪੁੱਜੇ, ਪਰ ਮਾਤਾ ਗੰਗਾ ਜੀ ਦੀ ਅਰਦਾਸ ਕਬੂਲੀ ਨਾ ਗਈ। ਫਿਰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਮਾਤਾ ਗੰਗਾ ਜੀ ਨੂੰ ਸਮਝਾਇਆ ਕਿ ਸੰਤ ਜਾਂ ਗੁਰੂ ਮਹਾਤਮਾ ਵੱਡਪੁਣਾ ਤੇ ਸ਼ਾਨ ਸ਼ੌਕਤ ਪਸੰਦ ਨਹੀਂ ਕਰਦੇ। ਆਪਣੇ ਹੱਥਾਂ ਨਾਲ ਆਟਾ ਪੀਸ ਕੇ, ਰੋਟੀ ਪਕਾ ਕੇ, ਸਿਰ ਤੇ ਚੁੱਕ ਕੇ ਨੰਗੇ ਪੈਰੀ ਬਾਬਾ ਜੀ ਦੇ ਕੋਲ ਜਾਓ ਅਤੇ ਫਿਰ ਆਪਣੀ ਅਰਦਾਸ ਅਰਜ਼ੋਈ ਕਰੋ। ਅਗਲੇ ਦਿਨ ਮਾਤਾ ਗੰਗਾ ਜੀ ਨੇ ਇਸੇ ਤਰ੍ਹਾਂ ਹੀ ਕੀਤਾ। ਬਾਬਾ ਜੀ ਉਹਨਾਂ ਤੇ ਬੜੇ ਹੀ ਖੁਸ਼ ਹੋਏ ਅਤੇ ਕਿਹਾ, ਬੀਬੀ, ਜਿਸ ਤਰ੍ਹਾਂ ਮੈਂ ਗੰਢੇ ਮੁੱਕੀ ਨਾਲ ਭੰਨ ਕੇ ਰੋਟੀ ਖਾ ਰਿਹਾ, ਉਸੇ ਤਰ੍ਹਾਂ ਹੀ ਤੇਰਾ ਬੱਚਾ ਵੀ ਵੈਰੀਆਂ ਦੇ ਸਿਰ ਭੰਨੇਗਾ। ਤੇ ਮਾਤਾ ਗੰਗਾ ਜੀ ਦੀ ਅਰਦਾਸ ਫਿਰ ਕਬੂਲ ਹੋਈ, ਪਰ ਉਦੋਂ ਕਬੂਲੀ ਗਈ ਜਦੋਂ ਉਹਨਾਂ ਨੇ ਨਿਮਰਤਾ ਅਤੇ ਗਰੀਬੀ ਨਾਲ ਕੀਤੀ। ਜਿਸ ਦੇ ਉਪਰੰਤ ਫਿਰ ਮੀਰੀ ਪੀਰੀ ਦੇ ਮਾਲਕ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਅਸੀਂ ਮਾਇਆਧਾਰੀ ਜੀਵ ਹਾਂ, ਸਾਡੀਆਂ ਸੰਸਾਰਿਕ ਲੋੜਾਂ ਸਾਨੂੰ ਮਜਬੂਰ ਕਰ ਦਿੰਦੀਆਂ ਨੇ। ਜਦੋਂ ਸਾਨੂੰ ਕੋਈ ਸੰਸਾਰਿਕ ਸੁੱਖ ਨਹੀਂ ਮਿਲਦਾ ਤਾਂ ਅਸੀਂ ਅਰਦਾਸ ਕਰਨ ਲਈ ਗੁਰਦੁਆਰਾ ਸਾਹਿਬ ਦੌੜਦੇ ਹਾਂ, ਕਈ ਪਾਠ ਵੀ ਸੁੱਖਦੇ ਹਾਂ, ਮੱਸਿਆ ਤੇ ਇਸ਼ਨਾਨ ਕਰਦੇ ਹਾਂ, ਸ਼੍ਰੀ ਤਰਨਤਾਰਨ ਸਾਹਿਬ ਜਾਂ ਛੇਹਰਟਾ ਸਾਹਿਬ ਵੀ ਮੰਨਦੇ ਹਾਂ ਅਤੇ ਜਦ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਨਿਰਾਸ਼ ਹੋ ਕੇ ਆਖਦੇ ਹਾਂ ਕਿ ਅਰਦਾਸ ਦਾ ਤਾਂ ਸਾਡੇ ਤੇ ਕੋਈ ਅਸਰ ਹੀ ਨਹੀਂ ਹੋਇਆ। ਤੰਦਰੁਸਤ ਹੁੰਦੇ ਹਾਂ ਤਾਂ ਸਾਨੂੰ ਉਸ ਪਰਮਾਤਮਾ ਦੀ ਯਾਦ ਵੀ ਨਹੀਂ ਆਉਂਦੀ ਤੇ ਜਦ ਬਿਮਾਰ ਪੈ ਜਾਂਦੇ ਹਾਂ ਤਾਂ ਸਾਨੂੰ ਅਰਦਾਸ ਕਰਵਾਉਣੀ ਯਾਦ ਆ ਜਾਂਦੀ ਹੈ। ਜੇਕਰ ਕੋਈ ਵੀ ਕਸ਼ਟ ਵੱਧ ਜਾਵੇ ਤਾਂ ਅਰਦਾਸ ਕਰਾਉਣੀ ਜ਼ਰੂਰੀ ਹੀ ਹੋ ਜਾਂਦੀ ਹੈ। ਕੜਾਹ ਪ੍ਰਸ਼ਾਦ ਦੀ ਦੇਗ ਤੱਕ ਵੀ ਕਰਵਾਈ ਜਾਂਦੀ ਹੈ ਅਤੇ ਪਾਠ ਵੀ ਸੁੱਖਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਇਸੇ ਹੀ ਦੌੜ ਵਿੱਚ ਲੱਗੇ ਹੋਏ ਨੇ। ਜਦ ਉਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ ਤਾਂ ਉਹ ਇਹ ਕਹਿ ਦਿੰਦੇ ਨੇ ਕਿ ਸਾਡੇ ਕਰਮਾਂ ਵਿੱਚ ਹੀ ਨਹੀਂ ਸੀ, ਸਤਿਗੁਰ ਨੇ ਸਾਨੂੰ ਦਿੱਤਾ ਹੀ ਨਹੀਂ। ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਇਹੀ ਚੀਜ਼ ਸਮਝਾਈ ਸੀ ਕਿ ਅਰਦਾਸ ਦੁਨਿਆਵੀ ਕੰਮਾਂ ਲਈ ਨਹੀਂ, ਸਗੋਂ ਇਹ ਕਿਸੇ ਦੇ ਉੱਚੇ ਤੇ ਸੁੱਚੇ ਆਦਰਸ਼ ਲਈ ਕੀਤੀ ਜਾਂਦੀ ਹੈ। ਜਦ ਤੁਸੀਂ ਸੱਚੇ ਮਨ ਨਾਲ ਇਉਂ ਅਰਦਾਸ ਕਰਦੇ ਹੋ ਤਾਂ ਤੁਹਾਡੀਆਂ ਮੰਗਾਂ ਤਾਂ ਆਪਣੇ ਆਪ ਹੀ ਤੁਹਾਡੇ ਪਿੱਛੇ ਪੂਰੀਆਂ ਹੋ ਜਾਂਦੀਆਂ ਨੇ। ਇਸ ਲਈ ਜਦ ਵੀ ਕੋਈ ਅਰਦਾਸ ਕਰਨੀ ਹੈ ਤਾਂ ਸੱਚੇ ਮਨ ਦੇ ਨਾਲ ਕਰੋ ਅਤੇ ਕਿਸੇ ਵੀ ਤਰ੍ਹਾਂ ਦਾ ਲਾਲਚ ਆਪਣੇ ਮਨ ਦੇ ਵਿੱਚ ਨਾ ਰੱਖੋ। ਹਮੇਸ਼ਾ ਉਸ ਸੱਚੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਤਾਂ ਤੁਹਾਡੀਆਂ ਮੰਗਾਂ ਆਪਣੇ ਆਪ ਹੀ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।